ਸ਼ੁਭਕਰਨ ਸਿੰਘ ਨੂੰ ਲੈ ਕੇ ਹਜੇ ਤੱਕ ਕੋਈ ਵੀ FIR ਦਰਜ ਨਹੀਂ ਕੀਤੀ ਗਈ ਤੇ ਜਿਸ ਦੇ ਦੌਰਾਨ ਪੰਜਾਬ ਸਰਕਾਰ ਸਵਾਲਾਂ ਦੇ ਵਿੱਚ ਘਿਰੀ ਹੋਈ ਹੈ। ਤੇ ਉੱਥੇ ਹੀ ਐਮਪੀ ਸਿਮਰਨਜੀਤ ਸਿੰਘ ਮਾਨ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੇ ਪਲਟਵਾਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਤੋਂ ਕੇਂਦਰ ਸਰਕਾਰ ਵੀ ਡਰ ਗਈ ਹੈ। ਤੇ ਸ਼ੁਭਕਰਨ ਸਿੰਘ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ FIR ਦਰਜ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ ਹੈ ਤੇ ਇਹ ਬਹੁਤ ਗਲਤ ਹੋਇਆ ਹੈ ਜੋ ਸ਼ੁਭਕਰਨ ਸਿੰਘ ਨਾਲ ਹੋਇਆ ਹੈ। ਤੇ ਦੂਜੇ ਪਾਸੇ ਕਿਸਾਨੀ ਪੱਖ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੱਡੇ ਬਿਆਨ ਦਿੱਤੇ ਗਏ ਨੇ ਤੇ ਇੱਕ ਵਾਰ ਫਿਰ ਤੋਂ ਉਹਨਾਂ ਨੇ ਪਲਟਵਾਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਕਿਸਾਨ ਆ, ਉਹਨਾਂ ਦਾ ਕਰਜ਼ਾ ਜਿਹੜਾ ਮਾਫ ਹੋਣਾ ਚਾਹੀਦਾ ਹੈ। ਤੇ ਕਿਸਾਨਾਂ ਦੇ ਹੱਕ ਦੇ ਵਿੱਚ ਐਮਪੀ ਮਾਨ ਦੇ ਵੱਲੋਂ ਜਿਹੜੇ ਦਾਅਵੇ ਉਹ ਵੱਡੇ ਕੀਤੇ ਗਏ ਨੇ ਤੇ ਦੂਜੇ ਪਾਸੇ ਕੇਂਦਰ ਸਰਕਾਰ ਤੇ ਆਪ ਸਰਕਾਰ ਤੇ ਮੁੜ ਪਲਟਵਾਰ ਕੀਤਾ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸਿਮਰਨਜੀਤ ਸਿੰਘ ਮਾਨ ਦਾ ਕਿਸਾਨੀ ਅੰਦੋਲਨ ਨੂੰ ਲੈ ਕੇ ਹੋਰ ਕੀ ਕਹਿਣਾ ਹੈ।
ਜਿਹੜਾ ਸਾਡਾ PGI ਸੰਗਰੂਰ ਬਣ ਗਿਆ, ਇਹ ਬਣਨਾ ਵੀ ਚਾਹੀਦਾ ਸੀਗਾ, ਕਿਉਂ ਕਰਕੇ ਇਸ ਇਲਾਕੇ ਦੇ ਵਿੱਚ ਇਹੋ ਜਿਹੇ ਸਟੈਂਡਰਡ ਦਾ ਹਸਪੀਟਲ ਹੈ ਨਹੀਂ ਗਾ ਔਰ ਇਹਦੇ ਨਾਲ ਬਹੁਤ ਫਾਇਦਾ ਸੰਗਰੂਰ ਨੂੰ ਹੋਊਗਾ, ਬਾਕੀ ਦੇ ਇਲਾਕਿਆਂ ਨੂੰ ਹੋਊਗਾ। ਤੇ ਸੰਗਰੂਰ ਦੇ ਵਿੱਚ ਕੈਂਸਰ ਦਾ ਵੀ ਹਸਪੀਟਲ ਬਣ ਗਿਆ ਤੇ ਮਸਤੂਆਣਾ ਸਾਹਿਬ ਦੇ ਵਿੱਚ ਮੈਡੀਕਲ ਕਾਲਜ ਦੇਣ ਦੇ ਲਈ ਮਸਤੂਆਣਾ ਟਰਸਟ ਉਹ ਕਹਿੰਦਾ ਅਸੀਂ ਦੇਣ ਨੂੰ ਤਿਆਰ ਹੈ, ਪਰ ਪੰਜਾਬ ਦੀ ਸਰਕਾਰ ਅਜੇ ਤੱਕ ਬਣਾਉਣਾ ਨਹੀਂ ਚਾਹੁੰਦੀ। ਤੇ ਜੇ ਮਸਤੂਆਣਾ ਸਾਹਿਬ ਵੀ ਮੈਡੀਕਲ ਕਾਲਜ ਬਣ ਜਾਊਗਾ ਤਾਂ ਫਿਰ ਸੰਗਰੂਰ ਦੇ ਵਿੱਚ ਸਭ ਤੋਂ ਵਧੀਆ ਇਲਾਜ ਦੀ ਫੈਸਿਲਿਟੀ ਬਣ ਜੂਗੀ। ਤੇ ਪ੍ਰੈਸ ਦਾ ਕੰਮ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਚੀਫ ਮਿਨਿਸਟਰ ਸਾਹਿਬ ਨੂੰ ਦਬਾਅ ਪਾਇਆ ਜਾਵੇ ਕਿ ਜ਼ਮੀਨ ਹੈਗੀ ਹੈ ਮਸਤੂਆਣਾ ਸਾਹਿਬ ਦੀ, ਮੈਨੂੰ ਉਹਨਾਂ ਨੇ ਲਿਖ ਕੇ ਦੇ ਦਿੱਤਾ ਹੈ ਕਿ ਅਸੀਂ ਜ਼ਮੀਨ ਦੇਣ ਨੂੰ ਤਿਆਰ ਹੈ, ਪਰ ਪੰਜਾਬ ਦੀ ਸਰਕਾਰ ਕਿਉਂ ਨਹੀਂ ਇਸ ਨੂੰ ਬਣਾ ਰਹੀ?
ਸਰ, ਸੰਗਰੂਰ ਦੀ ਵਿਧਾਇਕਾ ਦੀ ਗੈਰ ਹਾਜ਼ਰੀ ਰਹੀ ਹੈ ਪ੍ਰੋਗਰਾਮ 'ਚ, ਕਿਵੇਂ ਦੇਖਦੇ ਹੋ ਜੀ?
ਕਿਹਦੀ ਜੀ?
ਸੰਗਰੂਰ ਦੀ ਵਿਧਾਇਕਾ ਦੀ ਗੈਰ ਹਾਜ਼ਰੀ ਰਹੀ ਹੈ ਇਸ ਪ੍ਰੋਗਰਾਮ 'ਚ, ਉਹਨੂੰ ਕਿਵੇਂ ਦੇਖਦੇ ਹੋ?
ਐਮਐਲਏ ਦਾ ਨਹੀਂ ਨਾ ਮੈਂ ਦੇਖਿਆ ਕਦੇ ਤੇ ਅੱਜ ਵੀ ਨਹੀਂ ਦੇਖਿਆ। ਤੁਸੀਂ ਕਹਿੰਦੇ ਹੋ ਅੱਜ ਵੀ ਨਹੀਂ ਦੇਖਿਆ ਹੈਗਾ, ਤਾਂ ਗੈਰ ਹਾਜ਼ਰ ਹੀ ਹੋਣੇ ਆ ਫਿਰ ਇਹ।
ਮਾਨ ਸਾਹਿਬ, ਕਿਸਾਨੀ ਅੰਦੋਲਨ ਚੱਲਿਆ, ਹਜੇ ਵੀ ਪ੍ਰੋਟੈਸਟ ਤੇ ਹੈ ਜੀ, ਕੀ ਕਹਿਣਾ?
ਆਹ ਕਿਸਾਨੀ ਅੰਦੋਲਨ ਜਿਹੜਾ ਹੈਗਾ ਹੈ, ਇਹ ਸਾਡੇ ਦੇਸ਼ ਦੇ ਲਈ ਬਹੁਤ ਵੱਡੀ ਚੀਜ਼ ਹੈ ਤੇ ਉਹ ਸਿਰਫ ਕਹਿੰਦੇ ਹੈ ਕਿ ਕਿਸਾਨਾਂ ਦੇ ਜਿਹੜੇ ਕਰਜ਼ੇ ਆ ਉਹ ਮਾਫ ਕੀਤੇ ਜਾਣ। ਇਹ ਬੜੀ ਜਾਇਜ਼ ਚੀਜ਼ ਹੈ, ਕਿਉਂ ਕਰਕੇ ਵੱਡੇ ਵੱਡੇ ਸ਼ਾਹੂਕਾਰਾਂ ਦੇ, ਅੰਬਾਨੀ ਸ਼ਬਾਨੀ ਦੇ, ਉਹਨਾਂ ਦੇ ਕਰਜ਼ੇ ਮਾਫ ਕੀਤੇ ਗਏ ਹੈ ਤੇ ਸੰਵਿਧਾਨ ਦੀ ਧਾਰਾ 14 ਕਹਿੰਦੀ ਹੈ ਕਿ ਕਾਨੂੰਨ ਦੇ ਅੱਗੇ ਸਾਰੇ ਬਰਾਬਰ ਹੈ। ਜੇ ਵੱਡੇ ਸ਼ਾਹੂਕਾਰਾਂ ਦਾ ਕਰਜ਼ਾ ਲੱਥ ਗਿਆ ਤਾਂ ਫਿਰ ਕਿਸਾਨਾਂ ਦਾ ਵੀ ਲੱਥਣਾ ਚਾਹੀਦਾ। ਇਹ ਖੁਦਕੁਸ਼ੀਆਂ ਕਰ ਰਹੇ ਹੈ। ਇਹਦੇ ਨਾਲ ਬਹੁਤ ਫਾਇਦਾ ਹੋਊਗਾ ਕਿਸਾਨੀ ਦਾ। ਜਿਵੇਂ 1947 ਤੋਂ ਪਹਿਲਾਂ ਜਦੋਂ ਇਕੱਠਾ ਸੀ ਪੰਜਾਬ, ਚੌਧਰੀ ਛੋਟੂ ਰਾਮ ਸਾਡੇ ਐਗਰੀਕਲਚਰ ਮਿਨਿਸਟਰ ਸੀਗੇ, ਉਹਨਾਂ ਨੇ ਇੱਕ ਲੀਕ ਵਾਹਤੀ ਸੀ ਸਾਰੇ ਕਰਜ਼ਿਆਂ ਦੇ ਉੱਤੇ ਕਿਸਾਨਾਂ ਦੇ। ਤੋਂ ਉਸ ਤੋਂ ਬਾਅਦ ਬਹੁਤ ਫਾਇਦਾ ਹੋਇਆ ਕਿਸਾਨਾਂ ਨੂੰ ਤੇ ਇਹ ਕਰ ਦੇਣਾ ਚਾਹੀਦਾ ਹੈ। ਤੇ ਜਿਹੜੀ ਉਹ ਰਿਪੋਰਟ ਹੈਗੀ ਹੈ ਸਵਾਮੀਨਾਥਨ ਰਿਪੋਰਟ, ਉਹ ਵੀ ਲਾਗੂ ਕੀਤੀ ਜਾਣੀ ਚਾਹੀਦੀ ਹੈ। ਪਤਾ ਨਹੀਂ ਸੈਂਟਰ ਕਿਉਂ ਜ਼ਿੱਦ ਕਰ ਰਿਹਾ, ਕਿਉਂ ਸਾਡੇ ਕਿਸਾਨਾਂ ਨੂੰ ਮਾਰ ਰਿਹਾ ਹੈ, ਕਿਉਂ ਉਹਨੇ ਨਵਾਂ ਇੱਕ ਬਾਰਡਰ ਪਾਕਿਸਤਾਨ ਤੇ ਦਿੱਲੀ ਦੇ ਵਿਚਾਲੇ ਬਣਾਤਾ ਹੈ ਕਿ ਇਹ ਇਲਾਕਾ ਪੰਜਾਬ, ਜੰਮੂ ਕਸ਼ਮੀਰ, ਲਦਾਖ, ਕਾਂਗੜਾ, ਚੰਬਾ, ਇਹ ਵੱਖਰੇ ਕਰ ਦਿੱਤੇ ਗਏ ਹੈ। ਸਾਨੂੰ ਤਾਂ ਸਮਝ ਨਹੀਂ ਆਉਂਦੀ ਕਿਉਂ ਇਸ ਤਰ੍ਹਾਂ।